ਹਾਂਜੀ ਮੈਂ, ਕੀ ਨਾਮ ਆ ਆਪਣਾ?
ਆਪਣਾ ਨਾਮ ਜੀ ਸੁੱਚਾ ਸਿੰਘ।
ਕੀ ਹੋਇਆ ਕੀ ਅੱਜ?
ਭਾਜੀ, ਆਪਾਂ ਨਾ ਗਲੀ 'ਚ ਆਪਣਾ ਘਰ 'ਚ ਸੋ ਰਹੇ ਸੀ ਤੇ ਬਾਹਰ ਸ਼ੋਰ ਸ਼ਰਾਬਾ ਸੁਣ ਕੇ ਹੀ ਸਾਡੇ ਨਾਲ ਘਰ ਦੇ ਨਾਲ ਹੀ ਕਿਰਾਏ 'ਤੇ ਮੁੰਡਾ ਰਹਿੰਦਾ ਜੀ।
ਅੱਛਾ ਜੀ। ਅੱਛਾ ਜੀ।
ਉਹਨਾਂ ਦੀ ਸਿਲੰਡਰ ਦੇ ਲੀਕੇਜ ਹੋਣ ਨਾਲ ਉਹਨਾਂ ਦੀ ਸਿਲੰਡਰ ਦਾ ਧਮਾਕਾ ਹੋ ਗਿਆ ਜੀ।
ਅੱਛਾ ਜੀ।
ਹਾਂਜੀ।
ਤੇ ਕਿਹੜੇ ਮਹੱਲੇ 'ਚ ਹੋਇਆ ਹੈ?
ਮੁਹੱਲਾ ਹੀ ਭਾਰਤੀ ਕਲੋਨੀ 'ਚ ਹੋਇਆ ਜੀ।
ਕਿੰਨੇ ਬੰਦੇ ਝੁਲਸੇ 'ਚ?
ਚਾਰ ਬੰਦੇ ਝੁਲਸੇ ਜੀ, ਦੋ ਬੱਚੇ ਜੀ, ਇੱਕ ਉਹਨਾਂ ਦੀ ਲੇਡੀਜ਼ ਹੈ ਜੀ, ਇੱਕ ਆਪ ਹੈ ਮੁੰਡਾ।
ਕੌਣ? ਇਹ ਵਾਕਿਆ ਕਿੱਦਾਂ ਵਾਪਰਿਆ ਹੈ?
ਪੱਕ ਰਹੇ ਜੀ, ਖਾਣਾ ਖੂਣਾ ਬਣਾਉਣ ਲੱਗੇ ਹੋਣੇ ਜੀ, ਬਾਕੀ ਅਸੀਂ ਤਾਂ ਸ਼ੋਰ ਸ਼ਰਾਬਾ ਸੁਣ ਕੇ ਉੱਥੇ ਪਹੁੰਚ ਗਏ ਜੀ।
ਅੱਛਾ ਜੀ।
ਹਾਂਜੀ, ਅੰਦਰ ਦੀ ਜਾਣਕਾਰੀ ਸਾਨੂੰ ਕੋਈ ਨਹੀਂ ਪਤਾ, ਅਸੀਂ ਇਹਨਾਂ ਨੂੰ ਚੱਕਿਆ ਤੇ ਹਸਪੀਟਲ ਲੈ ਕੇ ਆ ਗਏ।
ਇਹ ਜਿਹੜਾ ਬੰਦਾ
ਉਮਰ ਕਿੰਨੀ ਕੁ ਹੋਣੀ ਹੈ?
ਉਮਰ ਇਹਨਾਂ ਦੀ ਘੱਟੋ ਘੱਟ ਉਹੀ 30 ਕੁ ਸਾਲ ਹੋਣੀ ਜੀ।
ਇਹ ਜਿਹੜਾ ਬੰਦਾ ਝੁਲਸਿਆ ਵਾ, ਇਹਦਾ ਕੀ ਨਾਮ ਹੈ?
ਇਹਦਾ ਨਾਂ ਹੈਗਾ ਜੀ ਰਾਹੁਲ।
ਅੱਛਾ ਜੀ, ਇਹਨਾਂ ਬੱਚੇ ਦਾ ਕੀ ਨਾਮ ਹੈ?
ਬੱਚਿਆਂ ਦਾ ਨਾਮ ਤਾਂ ਨਹੀਂ ਭਾਜੀ।
ਕੀ ਕੀ ਉਮਰ ਹੋਣੀ ਇਹਨਾਂ ਦੀ?
ਉਮਰ ਬੱਚਿਆਂ ਦੀ ਉਹੀ 10 ਕੁ ਸਾਲ ਹੋਣੀ, 6-7 ਸਾਲ ਤੋਂ 10 ਸਾਲ ਤੱਕ।
ਇਹ ਪ੍ਰਵਾਸੀ ਨੇ?
ਅੱਛਾ।
ਕਿੱਥੇ ਰਹਿਣ ਵਾਲੇ ਪ੍ਰਵਾਸੀ ਨੇ ਇਹ?
ਹਾਂਜੀ, ਪ੍ਰਵਾਸੀ ਹੈ ਜੀ।
ਅੱਛਾ ਜੀ।
ਹਾਂਜੀ, ਇਹਨਾਂ ਦਾ ਇੱਥੇ ਰਹਿਣ ਵਾਲਾ ਕੋਈ ਨਹੀਂ ਹੈ।
ਇਹ ਜਿਹੜਾ ਰਾਹੁਲ ਹੈ, ਕੰਮ ਕੀ ਕਰਦਾ ਜੀ?
ਕੰਮ ਹੀ ਡਰਾਈਵਰੀ ਕਰਦਾ ਜੀ ਫੈਕਟਰੀ 'ਚ।
ਫੈਕਟਰੀ 'ਚ ਗੱਡੀ ਚਲਾਉਂਦਾ ਹੁੰਦਾ।
ਹਾਂਜੀ,
ਕਿੰਨੀ ਕੁ ਦੇਰ ਤੋਂ ਰਹਿ ਰਹੇ ਨੇ ਇੱਥੇ ਜਿੱਥੇ ਰਹਿ ਰਹੇ ਆ?
ਡੇਢ ਮਹੀਨਾ ਹੋਇਆ ਬਸ, ਡੇਢ ਦੋ ਮਹੀਨਾ ਹੋਇਆ ਉਹਨੂੰ ਇੱਥੇ ਆਏ ਨੂੰ, ਇਸ ਇਲਾਕੇ 'ਚ ਆਏ।
ਡੇਢ ਮਹੀਨਾ ਹੋਇਆ ਜੀ, ਜ਼ਿਆਦਾ ਜ਼ਿਆਦਾ ਡੇਢ ਮਹੀਨਾ ਜੀ।
ਹਾਂਜੀ ਮੈਂ, ਕੀ ਨਾਮ ਆ ਆਪਣਾ?
ਆਪਣਾ ਨਾਮ ਜੀ ਸੁੱਚਾ ਸਿੰਘ।
ਕੀ ਹੋਇਆ ਕੀ ਅੱਜ?
ਭਾਜੀ, ਆਪਾਂ ਨਾ ਗਲੀ 'ਚ ਆਪਣਾ ਘਰ 'ਚ ਸੋ ਰਹੇ ਸੀ ਤੇ ਬਾਹਰ ਸ਼ੋਰ ਸ਼ਰਾਬਾ ਸੁਣ ਕੇ ਹੀ ਸਾਡੇ ਨਾਲ ਘਰ ਦੇ ਨਾਲ ਹੀ ਕਿਰਾਏ 'ਤੇ ਮੁੰਡਾ ਰਹਿੰਦਾ ਜੀ।
ਅੱਛਾ ਜੀ। ਅੱਛਾ ਜੀ।
ਉਹਨਾਂ ਦੀ ਸਿਲੰਡਰ ਦੇ ਲੀਕੇਜ ਹੋਣ ਨਾਲ ਉਹਨਾਂ ਦੀ ਸਿਲੰਡਰ ਦਾ ਧਮਾਕਾ ਹੋ ਗਿਆ ਜੀ।
ਅੱਛਾ ਜੀ।
ਹਾਂਜੀ।
ਤੇ ਕਿਹੜੇ ਮਹੱਲੇ 'ਚ ਹੋਇਆ ਹੈ?
ਮੁਹੱਲਾ ਹੀ ਭਾਰਤੀ ਕਲੋਨੀ 'ਚ ਹੋਇਆ ਜੀ।
ਕਿੰਨੇ ਬੰਦੇ ਝੁਲਸੇ 'ਚ?
ਚਾਰ ਬੰਦੇ ਝੁਲਸੇ ਜੀ, ਦੋ ਬੱਚੇ ਜੀ, ਇੱਕ ਉਹਨਾਂ ਦੀ ਲੇਡੀਜ਼ ਹੈ ਜੀ, ਇੱਕ ਆਪ ਹੈ ਮੁੰਡਾ।
ਕੌਣ? ਇਹ ਵਾਕਿਆ ਕਿੱਦਾਂ ਵਾਪਰਿਆ ਹੈ?
ਪੱਕ ਰਹੇ ਜੀ, ਖਾਣਾ ਖੂਣਾ ਬਣਾਉਣ ਲੱਗੇ ਹੋਣੇ ਜੀ, ਬਾਕੀ ਅਸੀਂ ਤਾਂ ਸ਼ੋਰ ਸ਼ਰਾਬਾ ਸੁਣ ਕੇ ਉੱਥੇ ਪਹੁੰਚ ਗਏ ਜੀ।
ਅੱਛਾ ਜੀ।
ਹਾਂਜੀ, ਅੰਦਰ ਦੀ ਜਾਣਕਾਰੀ ਸਾਨੂੰ ਕੋਈ ਨਹੀਂ ਪਤਾ, ਅਸੀਂ ਇਹਨਾਂ ਨੂੰ ਚੱਕਿਆ ਤੇ ਹਸਪੀਟਲ ਲੈ ਕੇ ਆ ਗਏ ਜੀ।
ਕਿੰਨੀ ਕੁ ਉਮਰ ਹੈਗੀ ਹੈ?
ਇਹ ਜਿਹੜਾ ਬੰਦਾ
ਉਮਰ ਕਿੰਨੀ ਕੁ ਹੋਣੀ ਹੈ?
ਉਮਰ ਇਹਨਾਂ ਦੀ ਘੱਟੋ ਘੱਟ ਉਹੀ 30 ਕੁ ਸਾਲ ਹੋਣੀ ਜੀ।
ਇਹ ਜਿਹੜਾ ਬੰਦਾ ਝੁਲਸਿਆ ਵਾ, ਇਹਦਾ ਕੀ ਨਾਮ ਹੈ?
ਇਹਦਾ ਨਾਂ ਹੈਗਾ ਜੀ ਰਾਹੁਲ।
ਅੱਛਾ ਜੀ, ਇਹਨਾਂ ਬੱਚੇ ਦਾ ਕੀ ਨਾਮ ਹੈ?
ਬੱਚਿਆਂ ਦਾ ਨਾਮ ਤਾਂ ਨਹੀਂ ਭਾਜੀ।
ਕੀ ਕੀ ਉਮਰ ਹੋਣੀ ਇਹਨਾਂ ਦੀ?
ਉਮਰ ਬੱਚਿਆਂ ਦੀ ਉਹੀ 10 ਕੁ ਸਾਲ ਹੋਣੀ, 6-7 ਸਾਲ ਤੋਂ 10 ਸਾਲ ਤੱਕ।
ਇਹ ਪ੍ਰਵਾਸੀ ਨੇ?
ਅੱਛਾ।
ਕਿੱਥੇ ਰਹਿਣ ਵਾਲੇ ਪ੍ਰਵਾਸੀ ਨੇ ਇਹ?
ਹਾਂਜੀ, ਪ੍ਰਵਾਸੀ ਹੈ ਜੀ।
ਅੱਛਾ ਜੀ।
ਹਾਂਜੀ, ਇਹਨਾਂ ਦਾ ਇੱਥੇ ਰਹਿਣ ਵਾਲਾ ਕੋਈ ਨਹੀਂ ਹੈ।
ਇਹ ਜਿਹੜਾ ਰਾਹੁਲ ਹੈ, ਕੰਮ ਕੀ ਕਰਦਾ ਜੀ?
ਕੰਮ ਹੀ ਡਰਾਈਵਰੀ ਕਰਦਾ ਜੀ ਫੈਕਟਰੀ 'ਚ।
ਇਹ ਫੈਕਟਰੀ 'ਚ ਗੱਡੀ ਚਲਾਉਂਦਾ ਹੁੰਦਾ।
ਹਾਂਜੀ,
ਕਿੰਨੀ ਕੁ ਦੇਰ ਤੋਂ ਰਹਿ ਰਹੇ ਨੇ ਇੱਥੇ ਜਿੱਥੇ ਰਹਿ ਰਹੇ ਆ?
ਡੇਢ ਮਹੀਨਾ ਹੋਇਆ ਬਸ, ਡੇਢ ਦੋ ਮਹੀਨਾ ਹੋਇਆ ਉਹਨੂੰ ਇੱਥੇ ਆਏ ਨੂੰ, ਇਸ ਇਲਾਕੇ 'ਚ ਆਏ।
ਡੇਢ ਮਹੀਨਾ ਹੋਇਆ ਜੀ, ਜ਼ਿਆਦਾ ਜ਼ਿਆਦਾ ਡੇਢ ਮਹੀਨਾ ਜੀ।
ਹਾਂਜੀ ਮੈਂ, ਕੀ ਨਾਮ ਆ ਆਪਣਾ?
ਆਪਣਾ ਨਾਮ ਜੀ ਸੁੱਚਾ ਸਿੰਘ।
ਕੀ ਹੋਇਆ ਕੀ ਅੱਜ?
ਭਾਜੀ, ਆਪਾਂ ਨਾ ਗਲੀ 'ਚ ਆਪਣਾ ਘਰ 'ਚ ਸੋ ਰਹੇ ਸੀ ਤੇ ਬਾਹਰ ਸ਼ੋਰ ਸ਼ਰਾਬਾ ਸੁਣ ਕੇ ਹੀ ਸਾਡੇ ਨਾਲ ਘਰ ਦੇ ਨਾਲ ਹੀ ਕਿਰਾਏ 'ਤੇ ਮੁੰਡਾ ਰਹਿੰਦਾ ਜੀ।
ਅੱਛਾ ਜੀ। ਅੱਛਾ ਜੀ।
ਉਹਨਾਂ ਦੀ ਸਿਲੰਡਰ ਦੇ ਲੀਕੇਜ ਹੋਣ ਨਾਲ ਉਹਨਾਂ ਦੀ ਸਿਲੰਡਰ ਦਾ ਧਮਾਕਾ ਹੋ ਗਿਆ ਜੀ।
ਅੱਛਾ ਜੀ।
ਹਾਂਜੀ।
ਤੇ ਕਿਹੜੇ ਮਹੱਲੇ 'ਚ ਹੋਇਆ ਹੈ?
ਮੁਹੱਲਾ ਹੀ ਭਾਰਤੀ ਕਲੋਨੀ 'ਚ ਹੋਇਆ ਜੀ।
ਕਿੰਨੇ ਬੰਦੇ ਝੁਲਸੇ 'ਚ?
ਚਾਰ ਬੰਦੇ ਝੁਲਸੇ ਜੀ, ਦੋ ਬੱਚੇ ਜੀ, ਇੱਕ ਉਹਨਾਂ ਦੀ ਲੇਡੀਜ਼ ਹੈ ਜੀ, ਇੱਕ ਆਪ ਹੈ ਮੁੰਡਾ।
ਕੌਣ? ਇਹ ਵਾਕਿਆ ਕਿੱਦਾਂ ਵਾਪਰਿਆ ਹੈ?
ਪੱਕ ਰਹੇ ਜੀ, ਖਾਣਾ ਖੂਣਾ ਬਣਾਉਣ ਲੱਗੇ ਹੋਣੇ ਜੀ, ਬਾਕੀ ਅਸੀਂ ਤਾਂ ਸ਼ੋਰ ਸ਼ਰਾਬਾ ਸੁਣ ਕੇ ਉੱਥੇ ਪਹੁੰਚ ਗਏ ਜੀ।
ਅੱਛਾ ਜੀ।
ਹਾਂਜੀ, ਅੰਦਰ ਦੀ ਜਾਣਕਾਰੀ ਸਾਨੂੰ ਕੋਈ ਨਹੀਂ ਪਤਾ, ਅਸੀਂ ਇਹਨਾਂ ਨੂੰ ਚੱਕਿਆ ਤੇ ਹਸਪੀਟਲ ਲੈ ਕੇ ਆ ਗਏ।
ਕਿੰਨੀ ਕੁ ਉਮਰ ਹੈਗੀ ਹੈ?
ਆ ਜਿਹੜਾ ਬੰਦਾ
ਉਮਰ ਕਿੰਨੀ ਕੁ ਹੋਣੀ ਹੈ?
ਉਮਰ ਇਹਨਾਂ ਦੀ ਘੱਟੋ ਘੱਟ ਉਹੀ 30 ਕੁ ਸਾਲ ਹੋਣੀ ਜੀ।
ਆ ਜਿਹੜਾ ਬੰਦਾ ਝੁਲਸਿਆ ਹੋਇਆ, ਇਹਦਾ ਕੀ ਨਾਮ ਹੈ?
ਇਹਦਾ ਨਾਂ ਹੈਗਾ ਜੀ ਰਾਹੁਲ।
ਅੱਛਾ ਜੀ, ਇਹਨਾਂ ਬੱਚੇ ਦਾ ਕੀ ਨਾਮ ਹੈ?
ਬੱਚਿਆਂ ਦਾ ਨਾਮ ਤਾਂ ਨਹੀਂ ਭਾਜੀ।
ਕੀ ਕੀ ਉਮਰ ਹੋਣੀ ਇਹਨਾਂ ਦੀ?
ਉਮਰ ਬੱਚਿਆਂ ਦੀ ਉਹੀ 10 ਕੁ ਸਾਲ ਹੋਣੀ, 6-7 ਸਾਲ ਤੋਂ 10 ਸਾਲ ਤੱਕ।
ਇਹ ਪ੍ਰਵਾਸੀ ਨੇ?
ਅੱਛਾ।
ਕਿੱਥੇ ਰਹਿਣ ਵਾਲੇ ਪ੍ਰਵਾਸੀ ਨੇ ਇਹ?
ਹਾਂਜੀ, ਪ੍ਰਵਾਸੀ ਹੈ ਜੀ।
ਅੱਛਾ ਜੀ।
ਹਾਂਜੀ, ਇਹਨਾਂ ਦਾ ਇੱਥੇ ਰਹਿਣ ਵਾਲਾ ਕੋਈ ਨਹੀਂ ਹੈ।
ਇਹ ਜਿਹੜਾ ਰਾਹੁਲ ਹੈ, ਕੰਮ ਕੀ ਕਰਦਾ ਜੀ?
ਕੰਮ ਹੀ ਡਰਾਈਵਰੀ ਕਰਦਾ ਜੀ ਫੈਕਟਰੀ 'ਚ।
ਇਹ ਫੈਕਟਰੀ 'ਚ ਗੱਡੀ ਚਲਾਉਂਦਾ ਹੁੰਦਾ।
ਹਾਂਜੀ,
ਕਿੰਨੀ ਕੁ ਦੇਰ ਤੋਂ ਰਹਿ ਰਹੇ ਨੇ ਇੱਥੇ ਜਿੱਥੇ ਰਹਿ ਰਹੇ ਆ?
ਡੇਢ ਮਹੀਨਾ ਹੋਇਆ ਬਸ, ਡੇਢ ਦੋ ਮਹੀਨਾ ਹੋਇਆ ਉਹਨੂੰ ਇੱਥੇ ਆਏ ਨੂੰ, ਇਸ ਇਲਾਕੇ 'ਚ ਆਏ ਨੂੰ।
ਡੇਢ ਮਹੀਨਾ ਹੋਇਆ ਜੀ, ਜ਼ਿਆਦਾ ਜ਼ਿਆਦਾ ਡੇਢ ਮਹੀਨਾ ਹੀ ਹੋਇਆ।